ਸਾਲੀ ਦੇ ਇਸ਼ਕ 'ਚ ਅੰਨ੍ਹੇ ਜੀਜੇ ਨੇ ਕਰਤਾ ਵੱਡਾ ਕਾਰਾ, ਸਾਲੀ ਦੀ ਕੀਤੀ ਬੇਰਹਿਮੀ ਨਾਲ ਹੱਤਿਆ। ਪੂਰੇ ਇੱਕ ਮਹੀਨੇ ਬਾਅਦ ਖੁੱਲੀਆਂ ਘਟਨਾ ਦੀਆਂ ਪਰਤਾਂ, ਸੱਚ ਆਇਆ ਸਾਹਮਣੇ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਮੋਗਾ ਦੇ ਕਸਬਾ ਨਿਹਾਲ ਸਿੰਘ ਵਾਲਾ ਦੇ ਪਿੰਡ ਹਿੰਮਤਪੁਰਾ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸਾਲੀ ਦੇ ਇਸ਼ਕ 'ਚ ਅੰਨ੍ਹੇ ਮਜਨੂੰ ਜੀਜੇ ਦੇ ਵੱਲੋਂ ਵੱਡਾ ਕਾਰਾ ਕੀਤਾ ਗਿਆ। ਦੱਸ ਦਈਏ ਕਿ ਆਪਣੀ ਹੀ ਸਾਲੀ ਦੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ। ਕਾਰਨ ਇਹ ਹੈ ਕਿ ਜੀਜਾ ਆਪਣੀ ਸਾਲੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਤੇ ਜਦੋਂ ਸਾਲੀ ਦੇ ਵੱਲੋਂ ਵਿਆਹ ਤੋਂ ਇਨਕਾਰ ਕੀਤਾ ਗਿਆ ਤਾਂ ਜੀਜੇ ਦੇ ਵੱਲੋਂ ਆਪਣੇ ਹੀ ਪਰਨੇ ਦੇ ਨਾਲ ਗਲਾ ਘੁੱਟ ਕੇ ਸਾਲੀ ਦੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ। ਜੋ ਸਾਲੀ ਉਹ ਆਪਣੀ ਭੈਣ ਦੇ ਕੋਲ ਆਈ ਹੋਈ ਸੀ, ਜਾਣੀ ਕਿ ਜੀਜੇ ਦੇ ਘਰ ਆਈ ਹੋਈ ਸੀ ਤੇ ਅਕਸਰ ਹੀ ਆਂਦੀ ਜਾਂਦੀ ਰਹਿੰਦੀ ਸੀ। ਇਸ ਦੇ ਚੱਲਦਿਆਂ ਹੀ ਜੀਜੇ ਨੂੰ ਆਪਣੀ ਸਾਲੀ, ਜਿਸ ਦਾ ਨਾਂ ਕਿ ਸ਼ਰਨਜੀਤ ਕੌਰ ਦੱਸਿਆ ਜਾ ਰਿਹਾ ਹੈ, ਉਸ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਜਿਵੇਂ ਹੀ ਜੀਜੇ ਦੇ ਵੱਲੋਂ ਵਿਆਹ ਲਈ ਕਿਹਾ ਜਾਂਦਾ ਹੈ ਅਤੇ ਵਿਆਹ ਕਰਵਾਉਣ ਤੋਂ ਇਨਕਾਰ ਕੀਤਾ ਜਾਂਦਾ ਹੈ ਸਾਲੀ ਦੇ ਵੱਲੋਂ, ਤਾਂ ਗੁੱਸੇ ਦੇ ਵਿੱਚ ਆਏ ਜੀਜੇ ਦੇ ਵੱਲੋਂ ਸਾਲੀ ਦੀ ਗਲਾ ਘੁੱਟ ਕੇ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਹ ਯਕੀਨ ਦਿਵਾਇਆ ਜਾਂਦਾ ਹੈ ਕਿ ਸਾਲੀ ਦੇ ਹਾਰਟ ਅਟੈਕ ਦੇ ਕਾਰਨ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਮ੍ਰਿਤਕ ਦਾ ਜੋ ਅੰਤਿਮ ਸੰਸਕਾਰ ਵੀ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜੋ ਅੰਤਿਮ ਰਸਮਾਂ ਹੁੰਦੀਆਂ ਨੇ ਉਹ ਵੀ ਨਿਭਾਈਆਂ ਜਾਂਦੀਆਂ ਨੇ। ਪਰ ਠੀਕ ਭੋਗ ਤੋਂ ਪਹਿਲਾਂ ਹੀ ਤਾਂ ਤੁਹਾਨੂੰ ਦੱਸ ਦਈਏ ਕਿ ਜਿੱਥੋਂ ਇਹ ਪਰਤਾਂ ਖੁੱਲਦੀਆਂ ਨੇ ਇਸ ਘਟਨਾ ਦੀਆਂ, ਜਿੱਥੋਂ ਇਹ ਸਾਰਾ ਸੱਚ ਸਾਹਮਣੇ ਆਉਂਦਾ ਹੈ, ਉਹ ਇਹ ਹੈ ਕਿ ਭੋਗ ਤੋਂ ਪਹਿਲਾਂ ਹੀ ਜੀਜਾ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਜਾਂਦਾ ਹੈ, ਬਾਹਰ ਜਾਣ ਦੀ ਯੋਜਨਾ ਬਣਾਉਂਦਾ ਹੈ। ਤਾਂ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਕੇ ਜੀਜਾ, ਜਿਸ ਦਾ ਕਿ ਨਾਂ ਹਰਦੀਪ ਸਿੰਘ ਦੱਸਿਆ ਜਾ ਰਿਹਾ, ਤਾਂ ਹਰਦੀਪ ਸਿੰਘ ਦੇ ਵੱਲੋਂ ਆਪਣੇ ਸਹੁਰੇ ਪਰਿਵਾਰਕ ਮੈਂਬਰਾਂ ਨੂੰ WhatsApp ਤੇ ਇੱਕ ਤਸਵੀਰ ਭੇਜੀ ਜਾਂਦੀ ਹੈ ਏਅਰਪੋਰਟ ਤੇ ਖਿੱਚ ਕੇ ਜਹਾਜ਼ ਦੇ ਨਾਲ, ਅਤੇ ਕੈਪਸ਼ਨ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਯਾਰ ਤਾਂ ਚੱਲੇ ਬਾਹਰ। ਜਿਸ ਤੋਂ ਬਾਅਦ ਸਹੁਰੇ ਪਰਿਵਾਰ ਨੂੰ ਸ਼ੱਕ ਹੁੰਦਾ ਕਿ ਹਜੇ ਤਾਂ ਸ਼ਰਨਜੀਤ ਕੌਰ ਦਾ ਭੋਗ ਵੀ ਨਹੀਂ ਪਿਆ ਤਾਂ ਇਹ ਬਾਹਰ ਚੱਲਿਆ, ਜਿਸ ਤੋਂ ਕਿ ਸ਼ੱਕ ਹੁੰਦਾ ਹੈ ਸਹੁਰੇ ਪਰਿਵਾਰਕ ਮੈਂਬਰਾਂ ਨੂੰ। ਤਾਂ ਉਸ ਤੋਂ ਬਾਅਦ ਪੁਲਿਸ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ, ਤਾਂ ਪੁਲਿਸ ਦੇ ਵੱਲੋਂ ਸਾਰੀ ਤਫਤੀਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਇਹ ਸਾਰਾ ਮਾਮਲਾ ਸਾਹਮਣੇ ਆਉਂਦਾ ਹੈ। ਇੱਥੋਂ ਤੱਕ ਕਿ ਉਸ ਤੋਂ ਬਾਅਦ ਹਰਦੀਪ ਸਿੰਘ ਆਪਣੇ ਸਹੁਰੇ ਪਰਿਵਾਰ ਕੋਲ ਜਾਂਦਾ ਹੈ, ਜਿਸ ਦੇ ਵੱਲੋਂ ਕਿ ਸਾਰਾ ਇਹ ਸੱਚ ਆਪਣੇ ਮੂੰਹੋਂ ਉਗਲਿਆ ਜਾਂਦਾ ਹੈ ਕਿ ਹਾਂ, ਉਸ ਦੇ ਵੱਲੋਂ ਇਹ ਗਲਤੀ ਹੋਈ ਹੈ, ਉਸ ਦੇ ਵੱਲੋਂ ਹੀ ਉਸਦੀ ਸਾਲੀ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ ਤੇ ਨਾਲ ਹੀ ਉਹਨੇ ਕਾਰਨ ਵੀ ਦੱਸਿਆ ਕਿ ਉਹ ਆਪਣੀ ਸਾਲੀ ਨੂੰ ਪਿਆਰ ਕਰਦਾ ਸੀ, ਵਿਆਹ ਕਰਵਾਉਣਾ ਚਾਹੁੰਦਾ ਸੀ, ਜਿਸ ਦੇ ਚੱਲਦਿਆਂ ਜਿਵੇਂ ਹੀ ਸਾਲੀ ਦੇ ਵੱਲੋਂ ਵਿਆਹ ਤੋਂ ਇਨਕਾਰ ਕੀਤਾ ਜਾਂਦਾ ਹੈ ਤਾਂ ਉਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਨਾਲ ਹੀ ਇਹ ਵੀ ਕਿਹਾ ਜਾਂਦਾ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਤਾਂ ਹੁਣ ਇਸ ਗੱਲ ਤੇ ਮਿੱਟੀ ਪਾਓ, ਜੋ ਕੁਝ ਹੋ ਗਿਆ ਠੀਕ ਹੈ, ਹੁਣ ਇਸ ਗੱਲ ਤੇ ਮਿੱਟੀ ਪਾਓ ਕਿਉਂਕਿ ਤੁਹਾਡੀ ਧੀ ਜੋ ਮੇਰੇ ਨਾਲ ਵਿਆਹੀ ਹੋਈ ਹੈ ਉਸ ਦਾ ਘਰ ਨਾ ਬਰਬਾਦ ਹੋ ਜਾਵੇ, ਮੇਰੇ ਬੱਚੇ ਨੇ ਛੋਟੇ ਛੋਟੇ, ਉਹ ਨਾ ਕਿਤੇ ਰੁਲ ਜਾਣ। ਪਰ ਉਸ ਤੋਂ ਬਾਅਦ ਪੀੜਤ ਪਰਿਵਾਰਕ ਮੈਂਬਰ ਚੁੱਪ ਨਹੀਂ ਬੈਠਦਾ, ਉਹਨਾਂ ਦੇ ਵੱਲੋਂ ਪੁਲਿਸ ਤੱਕ ਪਹੁੰਚ ਕੀਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਦੋਸ਼ੀ ਹਰਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਅਦਾਲਤ ਦੇ ਵਿੱਚ ਵੀ ਜਲਦ ਪੇਸ਼ ਕੀਤਾ ਜਾਵੇਗਾ। ਸੋ ਆਓ ਹੁਣ ਸੁਣਾ ਦਿੰਦੇ ਆ ਪੁਲਿਸ ਦੀ ਵੀ ਇਸ ਮਾਮਲੇ ਸੰਬੰਧੀ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀ ਦਾ, ਤਾਂ ਤੁਸੀਂ ਵੀ ਸੁਣੋ।
ਹਾਂਜੀ ਸਰ, ਕੀ ਨਾਂ ਤੁਹਾਡਾ?
ASI Kirpal Singh.
ਹਾਂਜੀ, ਇਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਮਾੜਾ ਜਿਹਾ ਵੇਰਵਾ ਦਿਓ ਜੀ।
ਇਹ ਜੀ ਪਿੰਡ ਹਰਦੀਪ ਸਿੰਘ ਹੈ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਇਹਨੂੰ, ਜਿਨ੍ਹਾਂ ਨੇ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਜੀ।
ਇਹ ਸਰ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਹੋਇਆ ਇਹ?
ਕਾਰਨ ਉਹ ਹਾਲੇ ਤਫਤੀਸ਼ ਚੱਲ ਰਹੀ ਹੈ ਸਰ।
ਠੀਕ ਹੈ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇੱਕ ਦਿਨ ਦਾ ਜੀ, ਇੱਕ ਦਿਨ।
ਉਧਰ ਇਸ ਮਾਮਲੇ ਸੰਬੰਧੀ ਦੋਸ਼ੀ ਹਰਦੀਪ ਸਿੰਘ ਦੇ ਨਾਲ ਜਦੋਂ ਰਾਬਤਾ ਕਾਇਮ ਕੀਤਾ ਗਿਆ ਤਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ।
ਤੇ ਕੀ ਕਾਰਨ ਬਣਿਆ ਵੀ ਇੱਥੋਂ ਤੱਕ ਨੌਬਤ ਆ ਗਈ ਇਹ?
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਪਿਛਲੇ 9-10 ਸਾਲਾਂ ਤੋਂ।
ਹਾਂਜੀ।
ਇਹ ਕਾਰਨ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਮੈਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਤੁਹਾਨੂੰ ਪਛਤਾਵਾ ਹੈਗਾ ਉਹਦੇ ਕੀਤੇ ਦਾ ਹੁਣ?
ਹਾਂਜੀ, ਬਹੁਤ ਜ਼ਿਆਦਾ।
ਦੇਖਦੇ ਰਹੋ Chardikla Time TV. ਧੰਨਵਾਦ।